ਸਾਰੀ ਰਾਤ ਚੱਲਦੇ AC 'ਚ ਸੌਂਦੇ ਹੋ ਤਾਂ ਸਾਵਧਾਨ, ਅੱਖਾਂ ਅਤੇ ਫੇਫੜਿਆਂ ਨੂੰ ਹੋ ਸਕਦਾ ਹੈ ਭਾਰੀ ਨੁਕਸਾਨ। ਜਾਣ ਲਓ ਇਹ ਪੰਜ ਖਤਰੇ, ਰਹੋਗੇ ਹਮੇਸ਼ਾ ਸਿਹਤਮੰਦ। ਜੀ ਹਾਂ, ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਜਾਂ ਫਿਰ ਆਫਿਸ ਦੇ ਵਿੱਚ ਜ਼ਿਆਦਾ ਦੇਰ ਤੱਕ AC ਚਲਾ ਕੇ ਬੈਠਦੇ ਹੋ ਜਾਂ ਫਿਰ ਰਾਤ ਦੇ ਸਮੇਂ AC ਲਗਾ ਕੇ ਸੌਂਦੇ ਹੋ, ਉਹ ਵੀ ਸਾਰੀ ਰਾਤ AC ਚੱਲਦੀ ਰਹਿੰਦੀ ਹੈ, ਤੁਸੀਂ ਧਿਆਨ ਨਹੀਂ ਦਿੰਦੇ ਤੇ ਉਹਦੇ ਵਿੱਚ ਹੀ ਤੁਹਾਡੇ ਸਰੀਰ ਨੂੰ ਕਿੰਨਾ ਕੁ ਨੁਕਸਾਨ ਹੋ ਸਕਦਾ ਹੈ, ਇਹ ਸ਼ਾਇਦ ਤੁਹਾਨੂੰ ਅੰਦਾਜ਼ਾ ਤੱਕ ਨਹੀਂ ਹੋ ਸਕਦਾ। ਗਰਮੀਆਂ ਆਉਂਦੇ ਹੀ ਹੁਣ ਘਰਾਂ ਦੇ ਵਿੱਚ AC ਦੀ ਵਰਤੋਂ ਸ਼ੁਰੂ ਹੋ ਗਈ ਹੈ, ਪਰ ਬਹੁਤ ਘੱਟ ਲੋਕ ਜਾਣਦੇ ਨੇ ਕਿ AC ਤੁਹਾਡੇ ਸਰੀਰ ਦੇ ਲਈ, ਤੁਹਾਡੇ ਸਿਹਤ ਦੇ ਲਈ ਕਿੰਨਾ ਖਤਰਨਾਕ ਹੋ ਸਕਦਾ ਹੈ। ਦਰਅਸਲ ਵੈਬ ਐਮ ਡੀ ਦੇ ਅਨੁਸਾਰ ਜਦੋਂ ਤੁਸੀਂ ਦਫ਼ਤਰ ਜਾਂ ਫਿਰ ਘਰ ਦੇ ਵਿੱਚ ਘੰਟਿਆਂ ਲਈ AC ਚਲਾਉਂਦੇ ਹੋ ਤਾਂ ਹਵਾਦਾਰੀ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜੇਕਰ ਹਵਾਦਾਰੀ ਠੀਕ ਨਾ ਹੋਵੇ ਤਾਂ AC ਖੰਘ, ਜ਼ੁਕਾਮ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਦਾ ਕਾਰਨ ਬਣ ਸਕਦਾ ਹੈ। ਇਸੇ ਲਈ ਸਮੇਂ-ਸਮੇਂ ਦੇ ਉੱਤੇ ਫਿਲਟਰ ਨੂੰ ਬਦਲਣਾ, ਖਿੜਕੀਆਂ ਖੋਲ੍ਹਣਾ ਅਤੇ ਤਾਜ਼ੀ ਹਵਾ ਘਰ ਦੇ ਵਿੱਚ ਆਉਣ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਥੇ ਅਸੀਂ ਦੱਸ ਰਹੇ ਹਾਂ ਕਿ AC ਦੀ ਜ਼ਿਆਦਾ ਵਰਤੋਂ ਨੂੰ ਖਤਰਨਾਕ ਕਿਉਂ ਕਿਹਾ ਜਾ ਸਕਦਾ ਹੈ। ਡੀਹਾਈਡਰੇਸ਼ਨ, ਜਦੋਂ ਤੁਸੀਂ ਘੰਟਿਆਂ ਤੱਕ AC ਦੇ ਵਿੱਚ ਰਹਿੰਦੇ ਹੋ ਤਾਂ ਕਮਰੇ ਦੇ ਵਿੱਚ ਮੌਜੂਦ ਨਮੀ ਖਤਮ ਹੋ ਜਾਂਦੀ ਹੈ ਅਤੇ ਇਸ ਕਾਰਨ ਚਮੜੀ ਅਤੇ ਸਰੀਰ ਦੇ ਵਿੱਚ ਤੇਜ਼ੀ ਦੇ ਨਾਲ ਡੀਹਾਈਡਰੇਸ਼ਨ ਸ਼ੁਰੂ ਹੋ ਜਾਂਦੀ ਹੈ। ਇਸ ਕਾਰਨ ਚਮੜੀ ਖੁਸ਼ਕ ਹੋ ਜਾਂਦੀ ਹੈ ਅਤੇ ਸਰੀਰ ਦੇ ਵਿੱਚ ਪਾਣੀ ਦੀ ਕਮੀ ਹੋ ਜਾਂਦੀ ਹੈ, ਜਿਸ ਕਾਰਨ ਚੱਕਰ ਆਉਣਾ ਵਰਗੀਆਂ ਆਮ ਸਮੱਸਿਆਵਾਂ ਸ਼ੁਰੂ ਹੋ ਜਾਂਦੀਆਂ ਨੇ। ਫਿਰ ਗੱਲ ਕਰਦੇ ਹਾਂ ਜੋ ਤੁਹਾਡੀ ਡਰਾਈ ਆਈਜ਼, ਯਾਨੀ ਕਿ ਤੁਹਾਡੀ ਅੱਖਾਂ ਸੁੱਕੀਆਂ ਹੋ ਜਾਂਦੀਆਂ ਨੇ, ਉਸ ਦੇ ਵਿੱਚ ਤਕਲੀਫ ਹੋ ਜਾਂਦੀਆਂ ਨੇ। ਦਰਅਸਲ ਜਦੋਂ ਤੁਸੀਂ ਘੰਟਿਆਂ ਤੱਕ AC ਦੇ ਵਿੱਚ ਰਹਿੰਦੇ ਹੋ ਤਾਂ ਕਮਰੇ ਦੇ ਵਿੱਚ ਮੌਜੂਦ ਨਮੀ ਖਤਮ ਹੋ ਜਾਂਦੀ ਹੈ ਤੇ ਇਸ ਦੇ ਕਾਰਨ ਚਮੜੀ ਅਤੇ ਸਰੀਰ ਦੇ ਵਿੱਚ ਤੇਜ਼ੀ ਦੇ ਨਾਲ ਜੋ ਕਿ ਡਰਾਈ ਆ ਜਾਂਦੀ ਹੈ ਤੇ ਇਸ ਕਾਰਨ ਚਮੜੀ ਖੁਸ਼ਕ ਹੋ ਜਾਂਦੀ ਹੈ ਅਤੇ ਸਰੀਰ ਦੇ ਵਿੱਚ ਪਾਣੀ ਦੀ ਕਮੀ ਹੋਣ ਦੇ ਕਾਰਨ ਚੱਕਰ ਆਉਣਾ ਵਰਗੀਆਂ ਆਮ ਸਮੱਸਿਆਵਾਂ ਵੀ ਸ਼ੁਰੂ ਹੋ ਜਾਂਦੀਆਂ ਨੇ। ਫਿਰ ਗੱਲ ਆਉਂਦੀ ਹੈ ਸਾਹ ਲੈਣ ਦੇ ਵਿੱਚ ਵੀ ਤਕਲੀਫ। ਜੀ ਹਾਂ, ਇੱਕ ਖੋਜ ਦੇ ਵਿੱਚ ਪਾਇਆ ਗਿਆ ਹੈਗਾ ਕਿ ਜੋ ਲੋਕ ਸਾਰਾ ਦਿਨ AC ਦੇ ਵਿੱਚ ਕੰਮ ਕਰਦੇ ਨੇ ਜਾਂ ਫਿਰ ਸਾਰੀ ਰਾਤ AC ਦੇ ਨਾਲ ਸੌਂਦੇ ਨੇ, AC ਦੇ ਵਿੱਚ ਸੌਂਦੇ ਨੇ, ਤੇ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਕਾਫੀ ਤਕਲੀਫ ਹੁੰਦੀ ਹੈ ਅਤੇ ਉਹਨਾਂ ਨੂੰ ਹਰ ਸਮੇਂ ਬਲੌਕ ਹੋਈਆਂ ਜੋ ਕਿ ਨੋਜ਼ਲਾਂ ਦੇ ਨਾਲ ਨਜਿੱਠਣਾ ਪੈਂਦਾ ਹੈ। ਇੰਨਾ ਹੀ ਨਹੀਂ, ਜੋ ਕਿ ਰੈਸਪੀਰੇਟਰੀ ਦੀ ਸਮੱਸਿਆ ਵੀ ਕਾਫੀ ਵੱਧ ਜਾਂਦੀ ਹੈ। ਫਿਰ ਗੱਲ ਆਉਂਦੀ ਹੈ ਸਿਰ ਦਰਦ। ਜੀ ਹਾਂ, ਭਾਵੇਂ ਤੁਸੀਂ AC ਦੇ ਵਿੱਚ ਸੌਣ ਦੇ ਵਿੱਚ ਆਰਾਮਦਾਇਕ ਮਹਿਸੂਸ ਕਰਦੇ ਹੋ, ਪਰ ਇਸ ਦੇ ਕਾਰਨ ਤੁਹਾਨੂੰ ਸਿਰ ਦਰਦ ਅਤੇ ਮਾਈਗ੍ਰੇਨ ਵੀ ਹੋ ਸਕਦਾ ਹੈ। ਇਹ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਤੁਹਾਡੇ AC ਦਾ ਫਿਲਟਰ ਗੰਦਾ ਹੁੰਦਾ ਹੈ। ਫਿਰ ਗੱਲ ਆਉਂਦੀ ਹੈ ਸਹਿਣਸ਼ੀਲਤਾ ਦੇ ਵਿੱਚ ਕਮੀ। ਜੀ ਹਾਂ, ਜੇਕਰ ਤੁਸੀਂ AC ਦੇ ਵਿੱਚ ਜ਼ਿਆਦਾ ਰਹਿੰਦੇ ਹੋ ਤਾਂ ਤੁਹਾਡੀ ਗਰਮੀ ਨੂੰ ਬਰਦਾਸ਼ਤ ਕਰਨ ਦੀ ਸਮਰੱਥਾ ਘਟਣ ਲੱਗਦੀ ਹੈ।
ਅਤੇ AC ਤੋਂ ਬਾਹਰ ਆਉਂਦੇ ਹੀ ਤੁਸੀਂ ਬੇਚੈਨ ਮਹਿਸੂਸ ਕਰਨ ਲੱਗਦੇ ਹੋ। ਫਿਰ ਗੱਲ ਆਉਂਦੀ ਹੈ ਐਲਰਜੀ ਦੀ ਸੰਭਾਵਨਾ। ਜੀ ਹਾਂ, ਜੇਕਰ ਤੁਹਾਡੇ AC ਦੀ ਸਰਵਿਸ ਨਹੀਂ ਕੀਤੀ ਗਈ ਜਾਂ ਜਿਸ ਜਗ੍ਹਾ ਦੇ ਉੱਤੇ ਤੁਸੀਂ ਕੰਮ ਕਰ ਰਹੇ ਹੋ ਉੱਥੇ ਇਨਫੈਕਸ਼ਨ ਵਾਲੇ ਬੈਕਟੀਰੀਆ ਹਨ, ਤਾਂ ਤੁਸੀਂ ਸੈਂਟਰਲ AC ਦੇ ਕਾਰਨ ਆਸਾਨੀ ਦੇ ਨਾਲ ਐਲਰਜੀ ਦਾ ਸ਼ਿਕਾਰ ਹੋ ਸਕਦੇ ਹੋ। ਤਾਂ ਇਹ ਮਾਈ ਜੋ ਕਿ ਮਾਈਕਰੋਬਾਇਲ ਐਲਰਜੀ ਦਾ ਕਾਰਨ ਵੀ ਬਣ ਸਕਦੇ ਨੇ। ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ ਕਿਉਂਕਿ ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਇਸ ਮੌਸਮ ਦੇ ਵਿੱਚ ਹਰ ਕੋਈ ਆਪਣੇ ਘਰ, ਦਫ਼ਤਰ ਦੇ ਵਿੱਚ AC ਦੀ ਵਰਤੋਂ ਕਰਦਾ ਹੈ। ਤਾਂ ਜ਼ਰਾ ਧਿਆਨ ਦੇ ਨਾਲ AC ਦੀ ਵਰਤੋਂ ਕਰੋ ਕਿਉਂਕਿ ਤੁਹਾਡੀ ਸਿਹਤ ਸਭ ਤੋਂ ਪਹਿਲਾਂ ਜ਼ਰੂਰੀ ਹੈ।